ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, On The Spot News ਲਗਾਤਾਰ ਘੱਗਰ ਦੇ ਘਟਦੇ ਵਧਦੇ ਪਾਣੀ ਦੇ ਉੱਤੇ ਨਜ਼ਰ ਰੱਖ ਰਿਹਾ ਹੈ ਤੇ ਅੱਜ 9 ਸਤੰਬਰ ਦੀ ਤੁਹਾਨੂੰ ਅਪਡੇਟ ਦੇਣ ਜਾ ਰਹੇ ਹਾਂ। 9 ਸਤੰਬਰ ਨੂੰ ਘੱਗਰ ਦੇ ਵਿੱਚ ਕੀ ਘਟਿਆ, ਕੀ ਵਧਿਆ, ਇਹ ਵੀ ਦੱਸਾਂਗੇ, ਪਰ ਇਦੋਂ ਪਹਿਲਾਂ ਸਾਡੀ ਬੇਨਤੀ ਹੈ, ਜੇਕਰ ਤੁਸੀਂ ਸਾਡੇ ਚੈਨਲ ਨਾਲ ਨਹੀਂ ਜੁੜੇ ਤਾਂ ਇਸ ਨਾਲ ਜੁੜਨ ਲਈ ਇਸ ਨੂੰ ਫੋਲੋ ਜ਼ਰੂਰ ਕਰੋ। ਹਰ ਤਰ੍ਹਾਂ ਦੀ ਅਪਡੇਟ ਤੁਹਾਨੂੰ ਇਸ ਚੈਨਲ ਤੇ ਮਿਲਦੀ ਰਹੇਗੀ। ਤੇ ਅੱਜ 9 ਸਤੰਬਰ ਦੀ ਜੇ ਗੱਲ ਕਰੀਏ ਤਾਂ ਘੱਗਰ ਦੇ ਵਿੱਚ ਹਲੇ ਵੀ ਖਤਰਾ ਬਣਿਆ ਹੋਇਆ ਹੈ। ਜੀ ਹਾਂ, ਘੱਗਰ ਦੇ ਵਿੱਚ ਪਾਣੀ ਦਾ ਵਾਧਾ ਜਾਰੀ ਹੈ। ਜੇਕਰ ਤੁਸੀਂ ਦੇਖੋ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਹਲੇ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਘੱਗਰ ਦੇ ਵਿੱਚ ਪਾਣੀ ਘਟ ਸਕਦਾ ਹੈ, ਪਰ ਹਲੇ ਖਤਰਾ ਬਰਕਰਾਰ ਹੈ। ਗੂਲਾ ਚੀਕਾ ਵਿੱਚ ਪਾਣੀ ਦਾ ਪੱਧਰ ਵੱਧ ਕੇ ਹੁਣ 54,349 ਕਿਊਸਿਕ ਤੇ ਪਹੁੰਚ ਗਿਆ ਹੈ, ਜਦਕਿ ਕੱਲ੍ਹ ਦੀ ਰਿਪੋਰਟ ਦੇ ਮੁਤਾਬਕ ਇਹ 53,695 ਕਿਊਸਿਕ ਸੀ, ਯਾਨੀ ਕਿ ਕਰੀਬ 12 ਘੰਟੇ ਦੇ ਅੰਦਰ ਹਲੇ ਵੀ 700 ਤੋਂ 800 ਕਿਊਸਿਕ ਪਾਣੀ ਦਾ ਵਾਧਾ ਦਰਜ ਕੀਤਾ ਜਾ ਰਿਹਾ ਹੈ। ਹਾਲਾਂਕਿ ਖਨੌਰੀ ਤੇ ਚਾਂਦਪੁਰਾ ਵਿੱਚ ਪਾਣੀ ਦਾ ਪੱਧਰ ਉਹੀ ਚੱਲ ਰਿਹਾ ਹੈ। ਖਨੌਰੀ ਵਿੱਚ 14,450 ਤੇ ਚਾਂਦਪੁਰਾ ਵਿੱਚ 15,400 ਕਿਊਸਿਕ ਚੱਲ ਰਿਹਾ ਹੈ। ਖਨੌਰੀ ਵਿੱਚ ਵੀ ਹਲੇ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਕਾਫੀ ਉੱਤੇ ਚੱਲ ਰਿਹਾ, ਜਿਸ ਨਾਲ ਲੋਕਾਂ ਨੂੰ ਬੜਾ ਖਤਰਾ ਬਣਿਆ ਹੋਇਆ ਹੈ।